ਦੇ ਉਹਦੇ ਤੇ ਕਹਿ ਰਹੀਆਂ ਜੋ ਮਲੇ ਵਿੱਚ ਹੋ ਰਿਹਾ ਹੈ ਨਜਾਇਜ਼ ਹੋ ਰਿਹਾ ਹੈ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਨੀਹਾ ਨੇ ਜੋ ਵੀ ਇਲਜ਼ਾਮ ਲਗਾਏ ਨੇ ਉਹ ਝੂਠੇ ਝੂਠੇ ਹੈ ਕਿੰਦਾ ਦੀ ਮਾਂ ਜਿਹੜੀ ਬੱਚੇ ਹੀ ਛੱਡ ਕੇ ਚਲੇਗੀ ਅੱਜ ਤੱਕਨ ਬੱਚਿਆਂ ਨਾਲ ਇਹਦਾ ਪਿਆਰ ਹੀ ਨਹੀਂ ਹੈਗਾ ਇੰਨੇ ਕਦੀ ਪਿੱਛੇ ਕਰੇ ਆਂਦੀ ਪਿੱਛੇ ਰਾਤ ਨੂੰ 8:30 ਵਜੇ ਮੇਰੇ ਘਰ ਵਾਲਿਆਂ ਨੇ ਆ ਕੇ ਪਿੱਛੋਂ ਦੀ ਮੇਰੇ ਸਾਹਤੇ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਸੀਸੀਟੀਵੀ ਕੈਮਰੇ ਵਿੱਚੋਂ ਕਿ ਦੇਖਿਆ ਜਾਵੇ ਕਿ ਮੈਂ ਆਦੇ ਕੱਪੜੇ ਵਾਕਈ ਪਾੜ ਰਿਆ ਸੀ ਕਿ ਮੈਂ ਉੱਥੇ ਵਾਕਈ ਉਹਨੂੰ ਹੱਥ ਪਾਇਆ ਸੀ ਤੇ ਉੱਥੇ ਭਰੇ ਬਾਜ਼ਾਰ ਦੇ ਵਿੱਚ ਕੋਈ ਉਹਨੂੰ ਬਚਾਨ ਨਹੀਂ ਆਇਆ ਪੱਜ ਗਈ ਔਰ ਪਤੀ ਸੈਕਸਚੁਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਜੇ ਗਈ ਆ ਉਹਨੇ ਥੋੜਾ ਕੱਢਿਆ ਜੇ ਬੱਚੇ ਇਹ ਕਾਰ ਛੱਡ ਕੇ ਗਈ ਤੇ ਫੇਰ ਬੱਚੇ ਵੀ ਲੈ ਜਾਂਦੀ ਨੂੰ ਜੇ ਕਰਕੇ ਆਈ ਇਹਨੂੰ ਪੜਾਇਆ ਲਿਖਾਇਆ 10ਵੀਂ ਕਰਵਾਈ 12ਵੀਂ ਕਰਵਾਈ 11ਵੀਂ 12ਵੀਂ ਕਰਵਾ ਕੇ ਜੀ ਆਨੰਦਾ ਕੋਰਸ ਕਰਵਾਇਆ ਇਹਨੂੰ ਪੁਲਿਸ ਦਾ ਪੁਲਿਸ ਵਾਲੀ ਨੌਕਰੀ ਵਾਸਤੇ ਵੀ ਟੈਸਟ ਦੇ ਕੇ ਆਈ ਹੋਈ ਹੈ ਫਸਟ ਨੰਬਰ ਤੇ ਆਈ ਹੈ ਪਰ ਇਹ ਕੁਝ ਕਰਨਾ ਹੁੰਦਾ ਤੇ ਫਿਰ ਮੇਰੇ ਬ੍ਰਦਰ ਨੇ ਇਹਨੂੰ ਮਾਰਨੇ ਕਿਤਨਾ ক্লোਜ਼ ਹੀ ਪੜਾਇਆ ਵੀ ਲਖਾਇਆ ਜੀ ਹਾਂਜੀ ਕੀ ਮਾਮਲਾ ਹੈ ਜਿਹਦੇ ਵਿੱਚ ਇੱਕ ਨੀਹਾ ਲੜਕੀ ਆ ਜੋ ਕਿ ਮੰਗਤ ਰਾਮ ਤੁਹਾਡੇ ਮਹੱਲੇ ਦਾ ਨਿਵਾਸੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਉਹਨਾਂ ਤੇ ਹਮਲਾ ਹੋਇਆ ਹੈ ਉਹਨਾਂ ਦੇ ਕੱਪੜੇ ਫਾੜ ਦਿੱਤੇ ਗਏ ਨੇ ਭਰੇ ਬਾਜ਼ਾਰ ਵਿੱਚ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ ਮਹੱਲੇ ਵਾਲੇ ਹੋ ਸਭ ਗੰਤਗੰਲਾ ਕਰ ਦਿੰਦੇ ਆ ਆਹ ਤਰ੍ਹਾਂ ਦਾ ਬੇਤਰੀ ਤਾਂ ਆ ਪਾੜਨੇ ਹੀ ਨਾ ਵੀ ਜੇ ਕੁਵਾਰੀ ਹੁੰਦੀ ਉਹਦਾ ਖੁਦ ਹੋ ਤੇ ਆਦਮੀ ਉਹਦਾ ਤੇ ਉਹਨੂੰ ਕੀ ਲੋੜ ਪਈ ਕੱਪੜੇ ਪਾੜਨ ਦੀ ਕਿਸ ਤਰ੍ਹਾਂ ਜੇ ਛੱਡ ਕੇ ਇਹ ਗਈ ਆ ਉਹਨੇ ਥੋੜਾ ਕੱਢਿਆ ਜੇ ਬੱਚੇ ਇਹ ਘਰ ਛੱਡ ਕੇ ਗਈ ਤੇ ਫੇ ਬੱਚੇ ਵੀ ਲੈ ਜਾਂਦੀ ਨਾ ਸਕਦੇ ਇਹੋ ਜਿਹਾ ਕੰਮ ਕਰ ਸਕਦੇ ਆ ਨਹੀਂ ਕਰ ਸਕਦੇ ਨਹੀਂ ਪਤਾ ਕੀ ਗੱਲ ਇਹਦੀਆਂ ਵੀ ਭੈੜਾ ਹੈਗੀਆਂ ਆਈਆਂ ਜੇ ਗਲਤ ਹੋਣ ਦੇ ਦੇਣ ਦੀ ਭੈਣਾ ਵੀ ਤਾਂ ਹੈਗੀਆਂ ਆਈਆਂ ਆਪਾਂ ਲੋ ਇੱਥੇ 50 ਸਾਲ ਹੋ ਗਏ ਇੱਥੇ ਬੈਠੇ ਹਾਂ ਜਿਵੇਂ ਆਪਾਂ ਬੈਠੇ ਆ ਰੋਣ ਦੇ ਇਹ ਇੱਥੇ ਬੜੇ ਪੁਰਾਣਾ ਜਾਂਦੇ ਆ ਲੱਖ ਨੂੰ ਥੋੜਾ ਜਾਂਦੇ ਸਾਡਾ ਮੂੰਹ ਸਾਹਮਣਾ ਕਰ ਰਿਹਾ ਕਿਸ ਤਰ੍ਹਾਂ ਕਦੀ ਤੁਸੀਂ ਲੜਾਈ ਝਗੜੇ ਦੇ ਦੇਖਿਆ ਕੋਈ ਇੱਥੇ ਹੁੰਦਾ ਉਸ ਕੁੜੀ ਨਾਲ ਕੋਈ ਜਾਗਤੀ ਹੁੰਦੀ ਦੇਖੀ ਆ? ਨਹੀਂ ਆਪਾਂ ਨੇ ਅਜਿਹੀ ਕੋਈ ਤੇ ਦੇਖੀ ਨਹੀਂ ਆ। ਇਹ ਤੇ ਲੜਾਈ ਝਗੜੇ ਵਿੱਚ ਹੀ ਗੱਲਾਂ ਬਣਾ ਲੈਂਦੇ ਆ। ਇਹ 7-8 ਸਾਲ ਵੱਸੀ ਆ ਤੇ ਖੁਸ਼ ਸੀ ਤੇ ਤਾਂ ਹੀ ਵੱਸੀ ਆ। ਨਿਆਣੇ ਜੇ ਖੁਸ਼ੀ ਸੀ ਤੇ ਨਿਆਣੇ ਹੋਏ ਆ। ਜੇ ਇਹਨੂੰ ਉਦੋਂ ਹੀ ਇਹਦੇ ਵਿੱਚ ਕੁਝ ਗਲਤੀ ਜਾਪਦੀ ਨਹੀਂ ਤਾਂ ਨਿਆਣੇ ਕੋ ਕੀਤੇ ਨਹੀਂ। ਨਹੀਂ। ਜੀ ਵੀਰ ਕੀ ਨਾਮ ਆਪਣਾ? ਮੇਰਾ ਨਾਮ ਮੰਗਤ। ਜੀ ਮੰਗਤ ਵੀਰੇ ਜੀ ਜਿਸ ਤਰ੍ਹਾਂ ਤੁਹਾਡੀ ਵਾਈਫ ਨੇ ਤੁਹਾਡੇ ਤੇ ਇਲਿਗੇਸ਼ਨ ਲਗਾਏ ਨੇ ਕਿ ਤੁਸੀਂ ਬੀਤੇ ਦਿਨੀ ਉਹਨਾਂ ਉੱਤੇ ਹਮਲਾ ਕੀਤਾ ਹੈ ਔਰ ਪਰੇ ਬਾਜ਼ਾਰ ਦੇ ਵਿੱਚ ਉਹਨਾਂ ਦੇ ਕੱਪੜੇ ਫਾੜੇ ਨੇ ਕੀ ਕਹਿਣਾ ਚਾਹੋਗੇ ਇਸ ਗੱਲ ਤੋਂ ਇਹ ਇਲਜ਼ਾਮ ਸਰਾਸਰ ਝੂਠ ਹੈ ਜਿੱਥੇ ਵੀ ਇਹ ਵਾਰਦਾਤ ਹੋਈ ਹੈ ਉੱਥੇ ਜਾ ਕੇ ਪੁਲਸ ਵਾਲਿਆਂ ਨੂੰ ਇਨਕੁਆਇਰੀ ਕਰਨੀ ਚਾਹੀਦੀ ਸੀ ਕਿ ਇਹ ਵਾਰਦਾਤ ਵਾਕਈ ਹੋਈ ਸੀ ਉੱਥੇ ਸੀਸੀਟੀਵੀ ਕੈਮਰੇਜ ਵਿੱਚੋਂ ਵੇਖਿਆ ਜਾਵੇ ਕਿ ਮੈਂ ਆਦੇ ਕੱਪੜੇ ਵਾਕਈ ਪਾੜ ਰਿਆ ਸੀ ਕੀ ਮੈਂ ਉੱਥੇ ਵਾਕਈ ਉਹਨੂੰ ਹੱਥ ਪਾਇਆ ਸੀ ਤੇ ਉਥੇ ਭਰੇ ਬਾਜ਼ਾਰ ਦੇ ਵਿੱਚ ਕੋਈ ਉਹਨੂੰ ਬਚਾਨ ਨਹੀਂ ਆਇਆ ਇਸ ਦੀ ਪੂਰੀ ਤਹਿਕੀਕਾਤ ਕਰਕੇ ਫਿਰ ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦੇ ਆ ਉਹ ਸਾਨੂੰ ਮਨਜ਼ੂਰ ਹੈ ਮੇਰੇ ਪਹਿਲੇ ਵੀ ਕੰਪਲੇਂਟਾਂ ਦਿੱਤੀਆਂ ਨੇ ਤੁਹਾਡੀ ਵਾਈਫ ਨੇ ਪਹਿਲੇ ਵੀ ਕੰਪਲੇਂਟਸ ਦਿੱਤੀ ਆ ਉਹ ਕੰਪਲੇਂਟਾਂ ਸੋ ਸਾਰਿਆਂ ਚ ਝੂਠੀ ਪਾਈ ਗਈ ਆ ਇਹਨੇ ਕਈ ਵਾਰੀ ਮਾਰਕੁਟਾਈ ਦੀ ਮੇਰੀ ਕੰਪਲੇਂਟਸ ਪਾਈ ਆ ਜਿਸ ਦੇ ਵਿੱਚ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਸਾਡਾ ਪੂਰਾ ਸਾਥ ਨਭਾਇਆ ਔਰ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕੀਤਾ ਜਿਸ ਕਰਕੇ ਮੈਂ ਉਹਦੇ ਵਿੱਚੋਂ નિર્ਦੋਸ਼ ਸਾਬਿਤ ਹੋਇਆ ਪਰ ਹੁਣ ਪੂਰੀ ਜੀ ਇਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਰੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹ ਦੇਖੋ ਜੀ ਬਗੈਰ ਇਨਕੁਆਰੀ ਕੀਤੇ ਉਹਨਾਂ ਨੇ ਜੋ ਕੰਮ ਕੀਤਾ ਆ ਮੈਨੂੰ ਨਹੀਂ ਪਤਾ ਕਿਸ ਲਈ ਕੀਤਾ ਤੇ ਕੀ ਦੁਸ਼ਮਣੀ ਮੇਰੇ ਤੋਂ ਕੱਢ ਰੇ ਆ ਜਦਕਿ ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ ਨਾ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਆ ਨਾ ਮੇਰੀ ਉਹਨਾਂ ਨਾਲ ਕੋਈ ਸਾਂਝ ਗਾਠ ਆ ਮੈਨੂੰ ਪਤਾ ਨਹੀਂ ਉਹ ਕਿਉਂ ਉਹਦਾ ਸਾਥ ਦੇ ਰਿਹਾ ਔਰ ਉਹਨਾਂ ਨੂੰ ਵੀ ਪਤਾ ਆ ਕਿ ਇਹ ਲੜਕੀ ਝੂਠੀ ਆ ਨਹੀਂ ਭਰੋਸਾ ਤੇ ਉਹਨਾਂ ਦੇ ਮਲੇ ਚ ਉਹੀ ਜਾ ਕੇ ਇਨਕੁਆਰੀ ਕੀਤੀ ਜਾਵੇ ਔਰ ਜਿੱਥੇ ਵਾਰਦਾਤ ਹੋਈ ਉੱਥੋਂ ਵੀ ਇਨਕੁਆਇਰੀ ਕੀਤੀ ਜਾਏ ਕਿ ਇਹ ਮੁੰਡੇ ਨੇ ਵਾਕਈ ਉੱਥੇ ਜਾ ਕੇ ਉਹਦੇ ਕੱਪੜੇ ਪਾੜੇ ਕਿੰਨੇ ਸਾਲ ਹੋ ਗਏ ਮੈਰਿਜ ਨੂੰ ਮੇਰੇ ਮੈਰਿਜ ਨੂੰ 9 ਸਾਲ ਹੋ ਗਏ 9 ਸਾਲ ਹੋ ਗਏ ਵੀਰ ਕਿੰਨੇ ਬੱਚੇ ਆਪਣੇ ਮੇਰੇ 3 ਬੱਚੇ ਆ 9 ਸਾਲ ਹੋ ਗਏ ਆ ਕਿੰਨੇ ਸਾਲ ਤੁਹਾਡੇ ਕੋਲ ਰਹੀ ਆ ਤੁਹਾਡੀ ਵਾਈਫ ਮੇਰੇ ਕੋ 7 ਤੋਂ 8 ਸਾਲ ਤੱਕ ਰਹੀ ਆ ਜ ਹਾਂ ਕਿ ਉਹ ਤੁਹਾਡਾ ਰਹਿਣਾ ਨਹੀਂ ਚਾਹਦੀ ਤੁਹਾਡੇ ਤੇ ਇਲਿਗੇਸ਼ਨ ਲਗਾ ਰਹੀ ਹੈ ਤੁਹਾਡੇ ਤੋਂ ਲੱਗ ਹੋ ਗਈ ਆ ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਜਿਹੜਾ ਘਰ ਆ ਮੇਰੇ ਨਾਮ ਤੇ ਕੀਤਾ ਜਾਵੇ ਫਿਰ ਮੈਂ ਆਵਾਂਗੀ ਜਾਂ ਅਡਰ ਦਿੱਤਾ ਜਾਵੇ ਮੈਂ ਅਡ ਕਰਾਏ ਤੇ ਜਾਣ ਨੂੰ ਤਿਆਰ ਆ ਤੇ ਮੈਂ ਅਜੇ ਵੀ ਇੰਨੀਆਂ ਗਲਤੀਆਂ ਆਂ ਦੀਆਂ ਮਾਫ ਕਰਨ ਦੇ ਬਾਵਜੂਦ ਵੀ ਉਹਨੂੰ ਰੱਖਣ ਲਈ ਤਿਆਰ ਆ ਮੈਂ ਹੋਰ ਕਹਿਣਾ ਚਾਹੁੰਨਾ ਇਹ ਮੇਰੇ ਮਾਪਿਓ ਦੇ ਹੱਥੀ ਪੈਂਦੀ ਆ ਔਰ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੀ ਆ ਔਰ ਮੈਨੂੰ ਕਹਿੰਦੀ ਇਹ ਘਰ ਮੇਰੇ ਨਾਮ ਤੇ ਕੀਤਾ ਜਾਵੇ ਜਿਸ ਦਾ ਕੋਈ ਮਤਲਬ ਬਣਦਾ ਨਹੀਂ ਇਹ ਫਿਰ ਵੀ ਮੇਰੇ ਪਿੱਛੇ ਪਈ ਹੈ ਕਿ ਮੈਨੂੰ ਘਰ ਮੇਰੇ ਨਾਮ ਤੇ ਕਰ ਦਿੱਤਾ ਜਾਵੇ ਮੈਂ ਇਹਦੇ ਨਾਲ ਅੱਡ ਕਰਾਇਤੇ ਰਹਿਣ ਨੂੰ ਤਿਆਰ ਆ ਇਹ ਘਰ ਮੇਰੇ ਮਾਪਿਓ ਦਾ ਆ ਔਰ ਮੇਰੀ ਇਹਨਾਂ ਲਵ ਮੈਰਿਜ ਹੋਈ ਹੈ ਇਹਨੇ ਖੁਦ ਮੇਰੇ ਨਾਲ ਲਵ ਮੈਰਿਜ ਕਰ ਕੀਤੀ ਹੈ ਨਾਲ ਵੀ ਕੋਈ ਝਗੜਾ ਰਹਿੰਦਾ ਹੈ ਉਹਦਾ ਮਾਪਿਓ ਦੇ ਉੱਤੇ ਉਹ ਹੁਕਮ ਚਲਾਂਦੀ ਹੈ ਮਾਪਿਓ ਨੂੰ ਕੁਝ ਸਮਝਦੀ ਨਹੀਂ ਹੈ ਤੇ ਜਿਸ ਕਰਕੇ ਉਹ ਆਪਣੀਆਂ ਜਿਆਦਾ ਮਰਜ਼ੀਆਂ ਕਰਨ ਕਰਕੇ ਔਰ ਉਹਦੀ ਭੈਣ ਤੇ ਉਹਦੇ ਜੀਜੇ ਦਾ ਸਾਡੇ ਘਰ 'ਚ ਇੰਟਰਫੇਅਰ ਹੋਣ ਕਰਕੇ ਜਿਨ੍ਹਾਂ ਦੀ ਸਾਡੇ ਹੀ ਦੂਰੀਆਂ ਦਾ ਵਜ੍ਹਾ ਬਣੀ ਹੈ ਜੋ ਕਿ ਉਹੀ ਹਿਡਨ ਸਪੋਟ ਉਹੀ ਕਰ ਰਿਹਾ ਇਹਦਾ ਜੀਜਾ ਰਾਜਨ ਔਰ ਉਦੀ ਸਿਸਟਰ ਹੈਗੀ ਮਮਤਾ ਹੁਣ ਇਹਨਾਂ ਨੇ ਇੰਨਾ ਕੀ ਕਰਤੂਤ ਕਰ ਦਿੱਤੀ ਏ ਜਿਹਦੇ ਕਰਕੇ ਮੈਨੂੰ ਆਪਣੀ ਜਾਨ ਤੋਂ ਡਰ ਏ ਕਿਉਂਕਿ ਇਹਨਾਂ ਨੇ ਆਏ ਦਿਨ ਦੇ ਵਿੱਚ ਕੁਝ ਗੁੰਡੇ ਲੈ ਕੇ ਸਾਡੇ ਘਰ ਦੇ ਵਿੱਚ ਹਮਲਾ ਕੀਤਾ ਜਿਸ ਦੇ ਵਿੱਚ ਇਹਦਾ ਜੀਜਾ ਰਾਜਨ ਔਰ ਇਸਦੀ ਭੈਣ ਮਮਤਾ ਔਰ ਇਸਦੀ ਮਾਊਸ਼ਾ ਇਹਨਾਂ ਤੋਂ ਮੈਨੂੰ ਖਤਰਾ ਏ ਕੱਲ ਨੂੰ ਮੇਰੇ ਨਾਲ ਕੋਈ ਵੀ ਅਭੀ ਨਭੀ ਹੁੰਦੀ ਏ ਤੇ ਇਸ ਦੇ ਜ਼ਿੰਮੇਵਾਰ ਇਹਨਾਂ ਦੀ ਪੂਰੀ ਟੀਮ ਹੋਏਗੀ ਜਿਹਦੇ ਵਿੱਚ ਰਾਜਨ ਮਮਤਾ ਔਰ ਨੀਹਾ ਊਸ਼ਾ ਔਰ ਜਿਹੜੇ ਇਹਨਾਂ ਦੇ ਨਾਲ ਸਾਥ ਦੇ ਰਹੇ ਆ ਉਹ ਸਾਰੇ ਹੋਣਗੇ ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੋਗੇ ਪੁਲਿਸ ਪ੍ਰਸ਼ਾਸਨ ਕੋ ਮੈਂ ਇਹ ਹੀ ਮੰਗ ਕਰਨਾ ਚਾਹਾਂਗੇ ਕਿ ਜੋ ਵੀ ਲੋਕ ਉਹਨੂੰ ਭੜਕਾ ਰਹੇ ਆ ਉਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਇਹਨੂੰ ਮੇਰੇ ਨਾਮਕਰ ਮੇਰਾ ਵਸਾਇਆ ਜਾਵੇ ਕੀ ਨਾਮ ਮੈਡਮ ਆਪਣਾ ਮੇਰਾ ਨਾਮ ਕਿਰਨਾ ਜੀ ਮੰਗਤਰਾਮ ਨਾਲ ਕੀ ਰਿਸ਼ਤਾ ਹੈ ਤੁਹਾਡਾ ਮੇਰਾ ਉਹ ਛੋਟਾ ਬਰਾਦਰ ਹੈ ਜੀ ਜਿਸ ਤਰ੍ਹਾਂ ਕਿ ਤੁਹਾਡੀ ਭਾਬੀ ਨੀਹਾ ਹੈ ਜਿਨ੍ਹਾਂ ਨੇ ਇਲਿਗੇਸ਼ਨ ਲਗਾਏ ਨੇ ਤੁਹਾਡੇ ਬ੍ਰਦਰ ਉੱਪਰ ਕਿ ਬੀਤੇ ਦਿਨੀ ਉਹਨਾਂ ਉੱਤੇ ਹਮਲਾ ਕੀਤਾ ਗਿਆ ਹੈ ਪਰ ਇਹ ਬਾਜ਼ਾਰ ਵਿੱਚ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ ਔਰ ਉਹਨਾਂ ਦੇ ਕੱਪੜੇ ਫਾੜੇ ਗਏ ਨੇ ਕੀ ਕਹਿਣਾ ਚਾਹੋਗੇ ਇਹ ਸਰਾ ਸਰ ਝੂਠ ਹੈ ਮੈਡਮ ਜੀ ਇਹ ਕਦੀ ਵੀ ਨਹੀਂ ਹੋ ਸਕਦਾ ਅਸੀਂ ਅਸੀਂ ਕੀ ਸਾਰੇ ਉਹਦੇ ਗਵਾਹ ਦਿੰਦੇ ਨੇ ਸਾਡੇ ਮੱਲੇ ਚੋਂ ਵੀ ਉਹਨਾਂ ਦੇ ਮੱਲੇ ਚੋਂ ਵੀ ਖੁਦ ਉਹ ਆਪ ਆ ਕੇ ਕਹਿੰਦੇ ਪਏ ਨੇ ਅਸੀਂ ਇਹੋ ਜਿਹਾ ਮੁੰਡਾ ਨਹੀਂ ਹੈਗਾ ਇਹ ਸਾਰੇ ਪ੍ਰੂਫ ਦੇਣ ਸਾਨੂੰ ਕਿ ਇਹ ਹਰਕਤ ਕੀਤੀ ਆ ਮੁੰਡੇ ਨੇ ਇਹੋ ਜਿਹਾ ਉਹਦੀਆਂ ਖੁਦ ਆਪਣੀਆਂ ਭੈਣਾਂ ਨੇ ਉਹਦੀਆਂ ਆਪਣੀਆਂ ਦੋ ਬੇਟੀਆਂ ਨੇ ਇਹ ਮਾਂ ਕਹੇ ਜੀ ਜਦੋਂ ਬੱਚਿਆਂ ਨੂੰ ਸੁੱਤੇ ਛੱਡ ਕੇ ਸਹੁਰੇ ਪਰਿਵਾਰ ਨੂੰ ਕੁਝ ਮਿਲਾ ਕੇ ਦੇਗੀ ਸੁੱਤਿਆਂ ਨੂੰ ਆਪਣੇ ਬੱਚੇ ਵੀ ਲੈ ਕੇ ਜਾ ਸਕਦੀ ਹੈ ਕਿੱਦਾਂ ਦੀ ਮਾਂ ਜਿਹੜੀ ਬੱਚਾ ਹੀ ਛੱਡ ਕੇ ਚਲੇਗੀ ਅਜ ਤੱਕਨ ਬੱਚਿਆਂ ਨਾਲ ਇਹਦਾ ਪਿਆਰ ਹੀ ਨਹੀਂ ਹੈਗਾ ਇੰਨੇ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ ਕਿ ਮੇਰੇ ਬੱਚੇ ਵੀ ਹੈਗੇ ਨੇ ਜਦੋਂ ਆਂਦੀ ਇਹਦੀ ਮੰਮੀ ਉਹ ਸ਼ਾਪਲਸ ਲੈ ਕੇ ਆਂਦੀ ਆ ਕਿਸੇ ਨਾ ਕਿਸ ਨੂੰ ਜਾਂ ਸਾਡੇ ਘਰ ਕੋਈ ਬਦਮਾਸ਼ ਲੈ ਆਂਦੀ ਆ ਇਹ ਕਿਉਂ ਲੈ ਕੇ ਆਂਦੇ ਨੇ ਅਸੀਂ ਕੀ ਕਸੂਰ ਕੀ ਕੀਤਾ ਇਹਨੂੰ ਪੜਾਇਆ ਲਿਖਾਇਆ 10ਵੀਂ 11ਵੀਂ 12ਵੀਂ ਕਰਾਈ ਪੁਲਸ ਦਾ ਕੋਸ ਕਰਵਾਇਆ ਜੀ ਐਨ ਐਮ ਦੀ ਨਰਸਿੰਗ ਕਾਲਜ ਕਰਵਾਈ ਇਨੇ ਫਿਰ ਵੀ ਇਸ ਬੰਦੇ ਦੀ ਕਦਰ ਨਹੀਂ ਕੀਤੀ ਕਿਹੜਾ ਬੰਦਾ ਕਹੇਗਾ ਕਿ ਮੇਰੀ ਜਨਾਨੀ ਦੇ ਮੈਂ ਰਸਤੇ ਦੇ ਤੁਰੀ ਜਾਂਦੀ ਤੇ ਮੈਂ ਉਹਦੀ ਇੱਜ਼ਤ ਨੂੰ ਹੱਥ ਪਾਵਾਂ ਤਿੰਨ ਬੱਚੇ 7 ਸਾਲ ਉਹਦੇ ਨਾਲ ਵਿਆਹ ਨਾਲ ਰਹੀ 9 ਸਾਲ ਉਹਦੇ ਟੋਟਲ ਵਿਆਹ ਨੂੰ ਹੋ ਗਏ ਜੇ 8.5 ਸਾਲ ਇੱਥੇ ਰਹੀ ਆ ਹੁਣ ਜਾ ਕੇ ਉਹਨੇ ਤਿੰਨ ਬੱਚਿਆਂ ਤੋਂ ਬਾਅਦ ਇਹਦੀ ਦੁੱਝ ਲੁੱਟਣੀ ਸੀ ਇਹ ਸਾਰਾ ਸਾਰ ਝੂਠ ਹੈ ਇਹ ਮੇਰੇ ਮਾਪਿਓ ਨੂੰ ਵੀ ਤੰਗ ਪਰੇਸ਼ਾਨ ਕਰਦੀ ਉਹਨਾਂ ਨੂੰ ਵੀ ਕੁੱਟਦੀ ਮਾਰਦੀ ਯਾਰ ਸੋਈਂ ਚ ਸਾਰਾ ਦਿਨੇ ਦੇ ਮੇਰੇ ਪਾਪਾ ਸਾਰਾ ਦਿਨੇ ਦੇ ਨਾਲ ਹੱਟ ਬਤੋਂਦੇ ਕਦੀ ਆਟਾ ਗੁੰਨਦੇ ਬਰਤਨ ਮਾਦੇ ਨਹੀਂ ਗਵਾ ਤੁਸੀਂ ਸਾਰੀ ਇਨਕੁਆਰੀ ਕਰ ਸਕਦੇ ਮੱਲੇ ਵਾਲਿਆਂ ਨੂੰ ਪੁੱਛ ਸਕਦੇ ਕਿ ਰਸੋਈ ਚ ਹੀ ਰਹਿੰਦੇ ਜਦੋਂ ਇਹ ਹੁੰਦੀ ਉਹਦੇ ਹੀ ਰਸੋਈ ਚ ਬਰਤਨ ਤੋਂ ਲੈ ਆਟਾ ਗੁੰਨਣਾ ਇਹਨੂੰ ਬੈਠੀ ਬਿਠਾਈ ਨੂੰ ਸਾਰਾ ਕੰਮ ਮਿਲਦਾ ਸੀ ਉਹਨਾਂ ਨੇ ਧੀ ਬਣਾ ਕੇ ਰੱਖਿਆ ਸੀ ਨੋਨੀ ਹੀ ਬਣਾ ਕੇ ਰੱਖਿਆ ਪਰ ਇਹ ਫਿਰ ਵੀ ਉਹਨਾਂ ਦੇ ਹੱਥੀ ਪੈਂਦੀ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦੀ ਦੱਸੋ ਕਿਹੜਾ ਘਰ ਵਾਲਾ ਇਹੋ ਜੀ ਗੱਲਾਂ ਬਰਦਾਸ਼ਤ ਕਰਦਾ ਆ ਅਸੀਂ ਵੀ ਉਹਨੂੰ ਬਰਦਾਸ਼ਤ ਕਰਦੇ ਕਿ ਚਲੋ ਸਾਡੇ ਭਰਾ ਦਾ ਘਰ ਵਸਿਆ ਰਵੇ ਲਵ ਮੈਰਿਜ ਹੋਈ ਆ ਤਿੰਨ ਬੱਚਿਆਂ ਨੂੰ ਛੱਡ ਕੇ ਕਿਉਂ ਗਈ ਏ ਸਾਨੂੰ ਵੀ ਇਹ ਦੱਸਿਆ ਜਾਵੇ ਇਹ ਫਿਰ ਫੜੀ ਵੀ ਗਈ ਆ ਜੀ ਆਪਣੇ ਘਰੋਂ ਫੜੀ ਗਈ ਕਿਸੇ ਮੁੰਡੇ ਦੇ ਨਾਲ ਜੇ ਤੁਸੀਂ ਕਹਿੰਦੇ ਝੂਠ ਬੋਲਦੇ ਨੇ ਅਸੀਂ ਉਹ ਸਾਰੇ ਗਵਾਹ ਇਹਦੀਆਂ ਵੀਡੀਓ ਇਹਦੀ ਚੈਟਿੰਗ ਸਾਰੀ ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਆ ਜੇ ਅਸੀਂ ਝੂਠ ਬੋਲਦੇ ਆ ਤੇ ਸਾਨੂੰ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਇਹ ਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੋ ਗਏ ਹਾਂ ਮੇਰੇ ਮਾਪਿਆਂ ਨੂੰ ਕੱਲ ਨੂੰ ਕੁਝ ਵੀ ਹੁੰਦਾ ਆ ਜਾਂ ਕਿਸੇ ਵੀ ਪਰਿਵਾਰ ਨੂੰ ਇਹ ਸਾਰੇ ਜ਼ਿੰਮੇਵਾਰ ਹੋਣਗੇ ਦੀ ਪੰਜਾਬ ਪੁਲਿਸ ਨੂੰ ਪਰਸਨ ਨੂੰ ਇਹ ਵੀ ਅਰਦਾਸ ਹੈ ਉਹਨਾਂ ਨੇ ਅੱਗੇ ਬੇਨਤੀ ਹੈ ਕਿ ਪੂਰੀ ਗੀਨਕੁਆਰੀ ਕਰਨੇ ਜੇ ਮੇਰਾ ਬ੍ਰਦਰ ਗਲਤ ਹੈ ਤੇ ਉਹਨੂੰ ਬਣਦੀ ਕਾਰਵਾਈ ਦੇਣ ਜੇ ਇਹ ਗਲਤ ਹੈ ਤੇ ਸਾਰੇ ਆਮ ਮੁੰਡੇ ਨਹੀਂ ਛੁੱਟੇ ਹੁੰਦੇ ਕੁੜੀਆਂ ਬਹੁਤ ਦਰਅਸਲ ਝੂਠ ਬੋਲਦੀਆਂ ਨੇ ਆਪਣੇ ਸਾਰੇ ਪਰਿਵਾਰ ਤੇ ਇਹੋ ਜਿਹਾ ਜੁਰਮ ਕਰਦੀਆਂ ਨੇ ਕਿ ਉਹ ਆਪਣੇ ਆਪ ਨੂੰ ਕੁਝ ਵੀ ਕਰ ਸਕਦੇ ਨੇ ਅਸੀਂ ਬੜੇ ਤੰਗ ਪਰੇਸ਼ਾਨ ਆ ਸਾਡੀ ਇਹੋ ਬੇਨਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾ ਜੇ ਅਸੀਂ ਗਲਤ ਆ ਤੇ ਸਾਨੂੰ ਸਜ਼ਾ ਦਿੱਤੀ ਜਾਵੇ ਜੇ ਇਹ ਗਲਤ ਆ ਤੇ ਇਹਨੂੰ ਸਜ਼ਾ ਦਿੱਤੀ ਜਾਵੇ ਮੈਡਮ ਕੀ ਨਾਮ ਤੇ ਗੱਲ ਕਰੋ ਮੇਰਾ ਨਾਮ ਨੀਲਮੈਂ ਮੈਂ ਕਟੜਾ ਦੁੱਲੋ ਦੀ ਨਿਵਾਸੀ ਆ ਤੇ ਇੱਥੋਂ ਦੀ ਪ੍ਰਧਾਨ ਵੀ ਐ ਮੈਂ ਮੈਡਮ ਜੇ ਜੋ ਵੀ ਤੇਰੀ ਇੱਕ ਘਟਨਾ ਹੋਈ ਸੀ ਨੀਹਾ ਨਾਮ ਨਾਲ ਇੱਕ ਉਹੀ ਮੁਹੱਲਾ ਹੈ ਉਹੀ ਮੁਹੱਲਾ ਮਹਾਰਾਜ ਇੱਥੇ ਅਸੀਂ ਇੱਕ ਫੈਸਲੇ ਨਹੀਂ ਨੀਹਾ ਉਰਫ ਮੰਗਤ ਦੋਨੋਂ ਮੀਆਂ ਵੀਵੀ ਹੈ ਨੀਹਾ ਦੇ ਤਿੰਨ ਬੱਚੇ ਆ ਜਿਹਦੇ ਚ ਦੋ ਮੁੰਡੇ ਇੱਕ ਮੁੰਡਾ ਤੇ ਦੋ ਕੁੜੀਆਂ ਦੀਆਂ ਬਿਲਕੁਲ ਛੋਟੇ ਛੋਟੇ ਬੱਚੇ ਐ ਕੋਈ ਵੱਡੇ ਉਮਰ ਦੇ ਵੀ ਨਹੀਂ ਐ ਮੈਂ ਤਾਂ ਕਿ ਇੱਕ ਤਾਂ ਛੋਟਾ ਬੱਚਾ 2.5 ਸਾਲ ਦਾ ਹੋਣਾ ਮੁੰਡਾ ਜਿਹੜਾ ਉਹਨੇ ਤਾਂ ਮਾਂ ਦੀ ਸ਼ਕਲ ਵੀ ਨਹੀਂ ਵੇਖੀ ਜਿਹੜੇ ਇਨਸੀਡੈਂਟ ਹੋਇਆ ਉਹਨਾਂ ਵੱਲੋਂ ਨੀਹਾ ਵੱਲੋਂ ਕਿਹਾ ਗਿਆ ਕਿ ਇਹ ਹਸਬੈਂਡ ਨੇ ਉਹਨਾਂ ਦੇ ਕੱਪੜੇ ਫਾੜੇ ਆ ਦੇਖੋ ਜੇ ਕੱਪੜੇ ਫਾੜੇ ਹੁੰਦੇ ਜੇ ਸੈਕਸੁਅਲ ਹਰਾਸਮੈਂਟ ਕਰਨੀ ਹੁੰਦੀ ਤਾਂ ਮੱਲੇ ਵਿੱਚ ਖੜੇ ਹੋ ਕੇ ਕਰਨੀ ਸੀ ਨੇ ਘਰ ਦੇ ਵਿੱਚ ਕਰਨੀ ਸੀ ਉਹਦੇ ਘਰ ਜਾਂਦਾ ਉਥੇ ਅਸੀਂ ਮੰਨਦੇ ਵੀ ਹਾਂ ਜੀ ਘਰ ਦੇ ਵਿੱਚ ਮੁੰਡਾ ਗਿਆ ਐ ਘਰ ਦੇ ਵਿੱਚ ਨੂੰ ਐਂਟਰੀ ਨਹੀਂ ਹੁੰਦਾ ਸੇ ਆਪ ਨੇ ਇੱਥੇ ਬੜਾ ਨੰਦਦੇ ਪਹਿਲੇ ਆ ਮੁੰਡੇ ਨੂੰ ਬੁਲਾ ਲੇਗੀ ਕਿਉਂ ਬੁલાਂਦੀ ਐ ਕਿਉਂ ਨੂੰ ਬੁਲਾਂਦੀ ਘਰ ਵਾਲਿਆਂ ਜਿਹਾ ਤਰਾ ਲਿੰਕ ਹੀ ਨਹੀਂ ਐ ਜਦ ਅਸੀਂ ਕਿਹਾ ਅੱਠ ਵਾਰੀ ਫੈਸਲੇ ਇਹਦੇ ਕੀਤੇ ਐ ਹਰ ਥਾਣੇ ਵਿੱਚ ਫੈਸਲੇ ਕੀਤੇ ਤੇ ਇਹਨੂੰ ਕਿਹਾ ਕਿ ਤੂੰ ਨਹੀਂ ਰਹਿਣਾ ਲਿਖੇ ਦੇ ਦੇ ਹਾਂ ਉਸ ਤੋਂ ਬਾਅਦ ਨੂੰ ਮੁੰਡਾ ਅਰਾਸਮੈਂਟ ਕਰਦਾ ਐ ਜਾਂ ਕੋਈ ਤੰਗ ਕਰਦਾ ਫਿਰ ਅਸੀਂ ਮੁੰਡੇ ਨੂੰ ਪੁੱਛਾਂਗੇ ਹਾਂ ਬਈ ਤੇਰਾ ਤਲਾਕ ਹੋ ਗਿਆ ਹੁਣ ਤੂੰ ਕਿਉਂ ਦੇ ਮੇ ਤੱਕਦਾ ਜਿੰਨੀ ਦੇ ਦੋਨੋਂ ਹਸਬੰਦ ਵਾਈਫ ਐ ਅਸੀਂ ਮੁੰਡੇ ਨੂੰ ਰਾਈਟ ਅਸੀਂ ਨਹੀਂ ਕਹਿ ਸਕਦੇ ਹਾਂ ਵੀ ਤੂੰ ਕਿਉਂ ਕੁੜੀ ਦੇ ਮਗਰ ਜਾਂਦਾ ਐ ਤੁਕ ਉਹਦਾ ਹਸਬੰਦ ਹੈ ਉਹਦਾ ਰਾਈਟ ਹੈ ਉਹ ਆ ਸਕਦਾ ਹੈ ਉਹ ਨੂੰ ਪੁੱਛਦਾ ਹੈ ਤੂੰ ਕਿੱਥੋਂ ਆਈ ਹੈ ਕਿੱਥੋਂ ਗਈ ਹੈ ਜਿੰਨੀ ਦਾ ਕੋਈ ਐਕੂਪਾਈ ਫੇਰ ਪ੍ਰੈਜ਼ੈਂਟ ਮੁੰਡੇ ਕੀ ਹੈ ਵੈਸੇ ਤੂੰ ਵੀ ਅੱਠ ਵਾਰ ਫੈਸਲੇ ਕਰਾ ਚੁੱਕੇ ਆ ਅਸੀਂ ਇਹੀ ਫੈਸਲੇ ਮਾਰਕੁੜਾਈ ਮਾਰਕੁੜਾਈ ਜਦੋਂ ਵੀ ਕੋਈ ਫੈਸਲਾ ਪਹਿਲੇ ਮੁੰਡੇ ਨੂੰ ਬੁਲਾ ਲੈਂਦੀ ਹੈ ਬਸ ਨਾਲ ਆ ਜਾਂਦੀ ਕਿ ਮੈਨੂੰ ਮਾਰਿਆ ਹੈ ਅੱਠ ਫੈਸਲਿਆਂ ਦੇ ਵਿੱਚ ਬਾਰ-ਬਾਰ ਇਹੀ ਕੰਪਲੇਨ ਇਹ ਇਹ ਕੰਪਲੇਨ ਹਰ ਥਾਣੇ ਤੇ ਇਹੀ ਕੰਪਲੇਨ ਤੁਸੀਂ ਲੋਹੜੀਗੜ ਥਾਣੇ ਚੋ ਜੋ ਸਿਵਲ ਚ ਚੱਲ ਜੋ ਲਾਨੂੰ ਸਟੋਰ ਚੱਲ ਜਾਓ ਉੱਥੇ ਵੀ ਇਹਨਾਂ ਦੇ ਫੈਸਲੇ ਹੋਏ ਆ ਕੋਈ ਇਹੋ ਜਿਹੀ ਜਗ੍ਹਾ ਨਹੀਂ ਕੋਈ ਇਹਨਾਂ ਨੇ ਲੀਡਰ ਨਹੀਂ ਛੱਡਿਆ ਜਿਹਨਾਂ ਕੋਲੇ ਨਾਗੀਆਂ ਹਣ ਆ ਤਾਂ ਖੁਦ ਤਾਂ ਗਾ ਗਏ ਇਹਨਾਂ ਕੋਲੋਂ ਜਾਂ ਤਾਂ ਛੱਡ ਕੇ ਸਿਆਪਾ ਮੁਗਾਵੇ ਛੱਡ ਦੇ ਬੰਨੂੰ ਉਸ ਤੋਂ ਬਾਅਦ ਉਹ ਹਰਾਸਮੈਂਟ ਕਰਦਾ ਫਿਰ ਉਹ ਹੁਕਮ ਜ਼ੁਰਮਦਾਰ ਕੋ ਹੁਕਮ ਆਇਆ ਫਿਰ ਅਸੀਂ ਕਿਹਾ ਕਿ ਸਾਡੇ ਹਾਂ ਵੀ ਤੂੰ ਤੂੰ ਜ਼ੁਰਮਦਾਰ ਹੂੰ ਤੂੰ ਸਜ਼ਾ ਦਾ ਭਾਗੀਦਾਰ ਹੈ ਹੁਣ ਮੰਗਤਰਾਮ ਬਾਰੇ ਤੁਸੀਂ ਮੰਗਤਰਾਮ ਦੇ ਹੱਕ ਵਿੱਚ ਖੜੇ ਹੋ ਮੈਂ ਕਿਸੇ ਦੇ ਹੱਕ 'ਚ ਨਹੀਂ ਮੈਂ ਤਾਂ ਇਨਸਾਫ਼ ਦਾ ਹੱਕ 'ਚ ਖੜੀ ਹਾਂ ਜੋ ਕਿ ਨਾਮ ਹੈ ਮੰਗਲਰਾਮ ਨੂੰ ਜਾਣਦੀ ਹੈ ਤਾਂ ਨਾਮ ਹੈ ਨੀਹਾ ਨੂੰ ਜਾਣਦੀ ਹੈ ਮੈਂ ਇੱਕ ਮਲੇ ਦੇ ਪ੍ਰਧਾਨ ਦੇ ਅਹੁਦੇ ਤੇ ਕਹਿ ਰਹੀਆਂ ਜੋ ਮਲੇ ਵਿੱਚ ਹੋ ਰਿਹਾ ਹੈ ਨਜਾਇਜ਼ ਹੋ ਰਿਹਾ ਹੈ ਤੁਹਾਡਾ ਕਹਿਣਾ ਮਤਲਬ ਹੈ ਕਿ ਨੀਹਾ ਨੇ ਜੋ ਵੀ ਇਲਜ਼ਾਮ ਲਗਾਏ ਨੇ ਉਹ ਝੂਠੇ ਝੂਠੇ ਹੈ ਅਸੀਂ ਇਲਜ਼ਾਮ ਨੂੰ ਨਹੀਂ ਮੰਨਦੇ ਜਦ ਅਸੀਂ ਖੁਦ ਕਹਿੰਦੇ ਆ ਕਿ ਤੂੰ ਨੂੰ ਛੱਡ ਦੇ ਕਿਉਂ ਨਹੀਂ ਛੱਡਦੀ ਕਿਉਂ ਨੂੰ ਰਸਤੇ 'ਚ ਬੁਲਾਉਂਦੀ ਹੈ ਕਿਉਂ ਨੂੰ ਆਪਣੇ ਬੁਲਾਉਂਦੀ ਹੈ ਆਪਣੇ ਨਾਲ ਕਿਉਂ ਲੈ ਕੇ ਆਂ ਮਲੇ ਦੇ ਵਿੱਚ ਕਾਰਨ ਕੀ ਆਦਾ ਇੰਨੇ ਕਾਰਨ ਨੂੰ ਉਹ ਦੱਸੇ ਜੀ ਨਾ ਉਹ ਦੱਸੇ ਜਦੋਂ ਜੀ ਨੂੰ ਕਿੱਕੂ ਛੱਡ ਦੇ ਆਪਣੇ ਘਰ ਵਾਲੇ ਨੂੰ ਕਿਉਂ ਨਹੀਂ ਛੱਡਦੀ ਉਹ ਫਿਰ ਚਾਹਦੇ ਕੀ ਆ ਫਿਰ ਦੱਸੇ ਜੇ ਲੈਣਾ ਕੁਛ ਤਾਂ ਵੀ ਅਥੇ ਨਹੀਂ ਰਹਿਣਾ ਤਾਂ ਵੀ ਦੱਸੇ ਤੋ ਕੋਈ ਨਾ ਦੋਨਾਂ ਦੀ ਲੜਾਈ ਵਿੱਚ ਬੱਚੇ ਪਿਸ ਰਹੇ ਨੇ ਬੱਚੇ ਪਿਸ ਰਹੇ ਬੱਚੇ ਦਾ ਕੀ ਕਸੂਰ ਹੈ ਮਾਂ ਪਿਓ ਦੀ ਲੜਾਈ ਬੱਚੇ ਦਾ ਕੀ ਕਸੂਰ ਹੈ ਉਹ ਬੱਚੇ ਨੇ ਕੀ ਵੇਖਿਆ ਹੈ ਅੱਜ ਬੱਚੇ ਛੋਟੇ ਕੱਲ ਬੱਚੇ ਵੱਡੇ ਵੀ ਹੋਣਾ ਹੈ ਉਹਨਾਂ ਦਾ ਕੀ ਬਿਤੇਗੀ ਕਿ ਸਾਡੇ ਮਾਂ ਪਿਓ ਨੇ ਇਹੋਲੇ ਕਰਮ ਕੀਤੇ ਹੈ ਲੜਕੀ ਹੈ ਨੀਹਾ ਨਾਂ ਦੀ ਇਹ ਕੋਡ ਖਾਲਸਾ ਚ ਵਿਆਹੀ ਹੋਈ ਆ 7 ਸਾਲ ਤੋਂ 2 ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਨ ਹੋਈ ਆ ਮਤਲਬ ਇਹਨਾਂ ਦਾ ਪੋਰਚ ਕੇਸ ਚੱਲ ਰਿਹਾ ਇਹਦੇ ਤਿੰਨ ਬੱਚੇ ਆ ਨਾ ਦੋ ਲੜਕੀਆਂ ਇੱਕ ਲੜਕਾ ਹੈ ਛੋਟੇ ਛੋਟੇ ਬੱਚੇ ਤੇ ਨਹੀਂ ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਬੱਟਮਾਰ ਕਰਕੇ ਗਿਆ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜਦ ਰਿਜ਼ਲਟ ਆਏਗਾ ਕਾਰਵਾਈ ਕੀਤੀ ਜਾਵੇਗੀ